ਪ੍ਰਸ਼ਨ ਨੰਬਰ 12, ਸੰਤੁਲਿਤ ਰਸਾਇਣਿਕ ਸਮੀਕਰਨ ਕੀ ਹੁੰਦੀ ਹੈ? ਰਸਾਇਣਿਕ ਸਮੀਕਰਨ ਨੂੰ ਸੰਤੁਲਿਤ ਕਿਉਂ ਕੀਤਾ ਜਾਣਾ ਚਾਹੀਦਾ ਹੈ? ਬੇਟੇ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ ਇਹ, ਤੁਸੀਂ ਨੋਟ ਕਰ ਲਓ ਆਪਣੀ ਕਾਪੀਜ਼ ਤੇ, ਔਰ ਬੜਾ ਆਸਾਨ ਹੈ। ਸੰਤੁਲਿਤ ਰਸਾਇਣਿਕ ਸਮੀਕਰਨ ਕੀ ਹੁੰਦੀ ਹੈ? ਠੀਕ ਹੈ, ਤਾਂ ਪਹਿਲਾਂ ਤਾਂ ਆਪਾਂ ਇਹਦਾ ਉੱਤਰ ਦਵਾਂਗੇ, ਫਿਰ ਰਸਾਇਣਿਕ ਸਮੀਕਰਨ ਨੂੰ ਸੰਤੁਲਿਤ ਕਿਉਂ ਕਰਨਾ ਚਾਹੀਦਾ, ਉਹਦਾ ਉੱਤਰ ਦਵਾਂਗੇ। ਤਾਂ ਜੀ, ਪਹਿਲਾਂ ਅਸੀਂ ਉੱਤਰ ਦੱਸਣ ਲੱਗੇ ਹਾਂ ਵੀ ਸੰਤੁਲਿਤ ਕਿਰਿਆ ਕੀ ਹੁੰਦੀ ਹੈ। ਅਜਿਹੀ ਰਸਾਇਣਿਕ ਸਮੀਕਰਨ ਜਿਸ ਵਿੱਚ ਵੱਖ-ਵੱਖ ਅਭਿਕਾਰਕਾਂ ਅਤੇ ਉਤਪਾਦਾਂ ਦੇ ਤੱਤਾਂ ਦੀ ਪਰਮਾਣੂਆਂ ਦੀ ਸੰਖਿਆ ਬਰਾਬਰ ਹੁੰਦੀ ਹੈ, ਨੂੰ ਸੰਤੁਲਿਤ ਰਸਾਇਣਿਕ ਸਮੀਕਰਨ ਕਹਿੰਦੇ ਹਨ। ਤੇ ਬੇਟੇ, ਉਹ ਕਿਰਿਆ ਜਿਹਦੇ ਵਿੱਚ ਇੱਕ ਪਾਸੇ ਅਭਿਕਾਰਕ ਨੇ, ਦੂਜੇ ਪਾਸੇ ਉਤਪਾਦ ਨੇ ਤੇ ਦੋਨਾਂ ਦੇ ਵਿੱਚ ਪਰਮਾਣੂਆਂ ਦੀ ਸੰਖਿਆ ਬਰਾਬਰ ਹੋਵੇ, ਉਹਨੂੰ ਅਸੀਂ ਸੰਤੁਲਿਤ ਸਮੀਕਰਨ ਕਹਿ ਦਿੰਦੇ ਹਾਂ। ਜਿਵੇਂ ਕਿ ਇੱਥੇ ਇੱਕ ਰਿਐਕਸ਼ਨ ਲਿਖਿਆ ਹੋਇਆ ਹੈ, ਜ਼ਿੰਕ ਧਾਤ ਹੈ, ਇਹਦੇ ਵਿੱਚ ਇੱਕ ਤੇਜ਼ਾਬ ਪਾਇਆ ਸਲਫਿਊਰਿਕ ਐਸਿਡ, ਔਰ ਤੇਜ਼ਾਬ ਪਾਉਣ ਤੇ ਬਣਿਆ ਜ਼ਿੰਕ ਸਲਫੇਟ ਤੇ ਹਾਈਡਰੋਜਨ। ਹੁਣ ਇਹ ਇੱਕ ਸੰਤੁਲਿਤ ਸਮੀਕਰਨ ਹੈ। ਕਿਵੇਂ ਕਹਿ ਸਕਦਾ? ਤਾਂ ਮੈਂ ਇੱਥੇ ਲਿਖ ਰਿਹਾ, ਦੋਨੇ ਪਾਸੇ ਨਾ ਅਸੀਂ ਜ਼ਿੰਕ ਦੇ ਪਰਮਾਣੂਆਂ ਦੀ ਗਿਣਤੀ ਲਿਖਦੇ ਹਾਂ ਕਿ ਕਿੰਨੀ ਕਿੰਨੀ ਹੈ। ਜ਼ਿੰਕ ਇੱਥੇ 1 ਹੈ ਬੇਟੇ, ਔਰ ਇਸ ਸਾਈਡ ਵੀ ਜ਼ਿੰਕ 1 ਹੈ। ਠੀਕ ਹੈ, ਆ ਫਾਰਮੂਲੇ 'ਚ ਦੇਖੋ, ਇੱਕ ਜ਼ਿੰਕ ਹੈ, ਬਰਾਬਰ ਹੋ ਗਏ। ਹੁਣ ਹਾਈਡਰੋਜਨ ਦੇਖੋ, ਹਾਈਡਰੋਜਨ ਇੱਥੇ ਫਾਰਮੂਲੇ 'ਚ ਲਿਖਿਆ ਗਿਆ H2 ਔਰ ਇੱਥੇ ਵੀ H2 ਹੈ, ਮਤਲਬ ਦੋਨੇ ਪਾਸੇ ਦੋ ਦੋ ਹਾਈਡਰੋਜਨ ਨੇ। ਇਹ ਵੀ ਸੰਤੁਲਨ ਹੋ ਗਿਆ, ਬਰਾਬਰ ਹੋ ਗਏ। ਹੁਣ ਦੇਖੋ ਸਲਫਰ S, S 1 ਹੈ ਬੇਟੇ, ਇਹਦੇ ਵਿੱਚ S 1 ਹੈ ਇੱਧਰ ਤੇ ਦੂਜੀ ਸਾਈਡ ਵੀ S 1 ਹੈ, ਇਹ ਵੀ ਸੰਤੁਲਨ ਹੋ ਗਿਆ, ਮੀਨਸ ਬਰਾਬਰ ਹੋ ਗਏ। ਹੁਣ ਆਕਸੀਜਨ ਦੇਖੋ ਬੇਟੇ, O4, ਮਤਲਬ ਆਕਸੀਜਨ ਦੀ ਗਿਣਤੀ 4 ਹੈ ਤੇ ਇਸ ਸਾਈਡ ਵੀ ਆਕਸੀਜਨ 4 ਨੇ, ਤਾਂ ਉਹ ਦੋਨੇ ਪਾਸੇ 4 4 ਨੇ। ਹੁਣ ਦੇਖੋ, ਇਹਦੇ ਵਿੱਚ ਚਾਰ ਤਰ੍ਹਾਂ ਦੇ ਤੱਤ ਸੀਗੇ, ਜ਼ਿੰਕ, ਹਾਈਡਰੋਜਨ, ਸਲਫਰ ਤੇ ਆਕਸੀਜਨ। ਚਾਰੇ ਤੱਤਾਂ ਦੇ ਪਰਮਾਣੂ ਜਿਹੜੇ ਇਹਦੀ ਗਿਣਤੀ ਹੈ, ਉਹ ਬਰਾਬਰ ਹੈ, ਖੱਬੇ ਪਾਸੇ ਵੀ, ਸੱਜੇ ਪਾਸੇ ਵੀ। ਇਸ ਲਈ ਜਿਹੜੀ ਇਹ ਸਮੀਕਰਨ ਹੈ, ਇਹ ਸੰਤੁਲਿਤ ਰਸਾਇਣਿਕ ਸਮੀਕਰਨ ਹੈ। ਠੀਕ ਹੈ ਬੇਟੇ, ਸਮਝ ਆਇਆ? ਇੱਕ ਪਾਰਟ ਕਲੀਅਰ ਹੋ ਗਿਆ। ਹੁਣ ਦੂਜਾ ਪਾਰਟ ਸੀ, ਰਸਾਇਣਿਕ ਸਮੀਕਰਨ ਨੂੰ ਸੰਤੁਲਿਤ ਕਿਉਂ ਕੀਤਾ ਜਾਂਦਾ ਹੈ, ਅਸੀਂ ਇਹਨੂੰ ਬੈਲੈਂਸ ਕਿਉਂ ਕਰਦੇ ਹਾਂ, ਉਹਦਾ ਰੀਜ਼ਨ ਦੱਸਣਾ ਹੈ। ਦੇਖੋ, ਰਸਾਇਣਿਕ ਸਮੀਕਰਨ ਨੂੰ ਪੁੰਜ ਦੇ ਸੁਰੱਖਿਆ ਨਿਯਮ ਨੂੰ, ਬੇਟੇ ਬੜਾ ਇੰਪੋਰਟੈਂਟ ਹੈ, ਪੁੰਜ ਦੇ ਸੁਰੱਖਿਆ ਨਿਯਮ ਨੂੰ ਸੰਤੁਸ਼ਟ ਕਰਨ ਲਈ ਸੰਤੁਲਿਤ ਕਰਨਾ ਚਾਹੀਦਾ ਹੈ। ਹੁਣ ਇਹ ਨਿਯਮ ਕੀ ਹੈ? ਪੁੰਜ ਦੇ ਸੁਰੱਖਿਆ ਨਿਯਮ ਅਨੁਸਾਰ ਕਿਸੇ ਵੀ ਰਸਾਇਣਿਕ ਕਿਰਿਆ ਦੌਰਾਨ ਨਾ ਤਾਂ ਪੁੰਜ ਪੈਦਾ ਕੀਤਾ ਜਾ ਸਕਦਾ ਹੈ, ਨਾ ਹੀ ਨਸ਼ਟ ਕੀਤਾ ਜਾ ਸਕਦਾ ਹੈ। ਬੇਟੇ, ਬਹੁਤ ਮਹੱਤਵਪੂਰਨ ਨਿਯਮ ਹੈ ਇਹ ਪੁੰਜ ਦਾ ਸੁਰੱਖਿਅਤ ਨਿਯਮ। ਇਹ ਕਹਿੰਦਾ ਹੈ ਵੀ ਜਦ ਕੋਈ ਕਿਰਿਆ ਹੁੰਦੀ ਹੈ ਨਾ, ਚੀਜ਼ਾਂ ਦਾ ਜਿਹੜਾ ਪੁੰਜ ਹੈ, ਭਾਰ ਹੈ ਉਹ ਸਥਿਰ ਰਹਿੰਦਾ ਹੈ, ਉਹ ਨਾ ਵੱਧਦਾ ਨਾ ਘਟਦਾ, ਯਾਨੀ ਕਿ ਨਾ ਪੈਦਾ ਹੁੰਦਾ ਨਾ ਨਸ਼ਟ ਹੁੰਦਾ। ਮਤਲਬ ਜਿੰਨੀਆਂ ਚੀਜ਼ਾਂ ਅਸੀਂ ਇੱਧਰ ਖੱਬੇ ਪਾਸੇ ਲਈਆਂ ਨੇ, ਜਿੰਨਾ ਭਾਰ ਉਹਨਾਂ ਦਾ ਪਹਿਲਾਂ ਕਿਰਿਆ ਸ਼ੁਰੂ ਹੋਣ ਤੋਂ ਪਹਿਲਾਂ ਸੀ, ਓਨਾ ਹੀ ਭਾਰ ਕਿਰਿਆ ਆਉਣ ਤੋਂ ਬਾਅਦ ਵੀ ਰਹੇਗਾ। ਮੰਨ ਲਓ ਕਿ ਇਹਨਾਂ ਦਾ ਭਾਰ 10 ਗ੍ਰਾਮ ਸੀ ਦੋਨੋਂ ਚੀਜ਼ਾਂ ਦਾ, ਤਾਂ ਇਸ ਪਾਸੇ ਵੀ ਉਹ 10 ਗ੍ਰਾਮ ਹੀ ਰਹੇਗਾ। ਕਿਰਿਆ ਤੋਂ ਪਹਿਲਾਂ ਦਾ ਭਾਰ ਕਿਰਿਆ ਤੋਂ ਬਾਅਦ ਦੇ ਭਾਰ ਦੇ ਬਰਾਬਰ ਰਹਿੰਦਾ ਹੈ। ਇਹਨੂੰ ਕਹਿੰਦੇ ਅਸੀਂ ਪੁੰਜ ਸੁਰੱਖਿਆ ਦਾ ਨਿਯਮ। ਇਹ ਤਾਂ ਹੀ ਸੰਭਵ ਹੋ ਸਕਦਾ ਜੇ ਗਿਣਤੀ ਬਰਾਬਰ ਰਹੇਗੀ। ਅਗਰ ਪਰਮਾਣੂਆਂ ਦੀ ਗਿਣਤੀ ਵੱਧ ਘਟ ਗਈ ਤਾਂ ਫਿਰ ਪੁੰਜ ਦੇ ਵਿੱਚ ਵੀ ਵਾਧਾ ਘਾਟਾ ਹੋ ਜਾਏਗਾ। ਇਸ ਲਈ ਗਿਣਤੀ ਵੀ ਬਰਾਬਰ ਹੋਣੀ ਚਾਹੀਦੀ ਹੈ ਤਾਂ ਕਿ ਪੁੰਜ ਬਰਾਬਰ ਰਹਿਣ। ਠੀਕ ਹੈ, ਮੈਨੂੰ ਉਮੀਦ ਹੈ ਸਮਝ ਆ ਗਿਆ ਹੋਊਗਾ ਤੇ ਇਹਨੂੰ ਲਾਜ਼ਮੀ ਬੇਟੇ ਆਪਣੀ ਕਾਪੀ ਤੇ ਮਾਰਕ ਕਰ ਲਓ, ਇੰਪੋਰਟੈਂਟ ਕੁਐਸਚਨ ਹੈ।